ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਅੱਠਵੀਂ ਨੌਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਸਿੱਖਿਆ ਵਿੱਚ ਕ੍ਰਾਂਤੀ ਲਿਆਉਣ ਲਈ ਪੰਜਾਬ ਦੇ ਸਕੂਲਾਂ ਨੂੰ ਅਪਗ੍ਰੇਡ ਕੀਤਾ ਗਿਆ ਹੈ। ਸੂਬੇ ਦੇ ਵਿੱਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਬਣਾਏ ਗਏ ਨੇ, ਜਿਹੜੇ ਕਿ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦੇ ਨੇ।
ਇੱਥੇ ਸਕੂਲ ਆਫ ਐਮੀਨੈਂਸ ਦੀਆਂ ਕਲਾਸਿਸ ਵੀ ਸ਼ੁਰੂ ਹੋ ਚੁੱਕੀਆਂ ਹਨ ਔਰ ਬੱਚਿਆਂ ਲਈ ਟਰਾਂਸਪੋਰਟ ਦੀ ਸੁਵਿਧਾ ਉਪਲਬਧ ਹੋ ਚੁੱਕੀ ਹੈ, ਬੱਚਿਆਂ ਨੂੰ ਵਰਦੀਆਂ ਮਿਲ ਚੁੱਕੀਆਂ ਹਨ, ਬੱਚਿਆਂ ਲਈ ਆਰਟੀਫਿਸ਼ੀਅਲ ਇੰਟੈਲੀਜੈਂਸ, ਮਿਊਜ਼ਿਕ ਔਰ ਸਪੋਰਟਸ ਦੀਆਂ ਕਲਾਸਿਸ ਜਿਹੜੀਆਂ ਉਹ ਵੀ ਸ਼ੁਰੂ ਹੋ ਚੁੱਕੀਆਂ ਹਨ। ਸੋ ਇੱਕ ਵਾਰੀ ਫਿਰ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ।
ਇਸ ਦੀ ਸਹਾਇਤਾ ਨਾਲ ਸਾਡੇ ਸਕੂਲ ਵਿੱਚ ਬਹੁਤ ਸਾਰਾ ਵਿਕਾਸ ਹੋਇਆ ਹੈ। ਸਾਡੇ ਅਧਿਆਪਕ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਆ, ਸਾਨੂੰ ਪੈਨਲਾਂ ਦੇ ਥਰੂ ਪੜ੍ਹਾਇਆ ਜਾਂਦਾ ਹੈ। ਸਰਕਾਰ ਦੇ ਅਧੀਨ ਸਾਨੂੰ ਇੱਕ ਵਧੀਆ ਯੂਨੀਫਾਰਮ ਵੀ ਦਿੱਤੀ ਗਈ, ਜੋ ਪਾ ਕੇ ਅਸੀਂ ਮਾਣ ਮਹਿਸੂਸ ਕਰਦੇ ਹਾਂ।
ਸਿੱਖਿਆ ਦੇ ਨਾਲ-ਨਾਲ ਵਿਦਿਆਰਥੀਆਂ ਨੂੰ ਖੇਡਾਂ, ਸਾਇੰਸ, ਮਿਊਜ਼ਿਕ, ਹਾਈਟੈਕ ਤਰੀਕੇ ਦੇ ਨਾਲ ਸਿੱਖਿਆ ਦੇ ਗੁਰ ਸਿਖਾਏ ਜਾ ਰਹੇ ਨੇ, ਤਾਂ ਜੋ ਵਿਦਿਆਰਥੀਆਂ ਦੇ ਵਿੱਚ ਪੜ੍ਹਾਈ ਤੋਂ ਇਲਾਵਾ ਹੋਰ ਸਕਿੱਲਸ ਨੂੰ ਵੀ ਨਿਖਾਰਿਆ ਜਾ ਸਕੇ।
ਸੱਤਰ ਹਜ਼ਾਰ ਪਹਿਲੀ ਕਿਸ਼ਤ, ਚਾਲੀ ਦੂਜੀ ਕਿਸ਼ਤ ਤੇ ਦਸ ਹਜ਼ਾਰ ਰੁਪਏ ਜਦੋਂ ਛੱਤ ਛੁੱਤ ਪੈ ਗਈ, ਹੋਰ ਕੋਈ ਜਿਹੜਾ ਛੋਟਾ ਮੋਟਾ ਕੰਮ ਰਹਿ ਜਾਂਦਾ ਹੁੰਦਾ ਉਹਦੇ ਵਾਸਤੇ ਤਿੰਨ ਕਿਸ਼ਤਾਂ ਦੇ ਵਿੱਚ ਇਹ ਪੈਸੇ ਜਾ ਰਹੇ ਨੇ। ਔਰ ਪਹਿਲ ਚਾਰ ਪਸ਼ੂਆਂ ਵਾਸਤੇ ਸੱਠ ਹਜ਼ਾਰ ਤੋਂ ਪੈਂਹਠ ਹਜ਼ਾਰ, ਛੇ ਪਸ਼ੂਆਂ ਪਸ਼ੂਆਂ ਵਾਸਤੇ ਸਤਾਨਵੇਂ ਹਜ਼ਾਰ ਰੁਪਏ ਦਿੱਤੇ ਜਾਣਗੇ ਜੀ। ਇੱਕ ਲੱਖ ਤਰੇਹਠ ਹਜ਼ਾਰ ਇੱਕ ਸੌ ਚਾਲੀ ਤੋਂ ਲੈ ਕੇ ਦੋ ਲੱਖ ਸੱਠ ਹਜ਼ਾਰ ਇੱਕ ਸੌ ਚਾਲੀ ਰੁਪਏ ਤੱਕ ਦੀ ਸਹਾਇਤਾ ਜਿਹੜੀ ਹੈ ਰਾਸ਼ੀ ਸਰਕਾਰ ਵੱਲੋਂ ਦਿੱਤੀ ਜਾਊਗੀ ਜੀ। ਤੇ ਇਹਦੇ ਵਿੱਚ ਇਕੱਤੀ ਹਜ਼ਾਰ ਚਾਰ ਸੌ ਇਕੱਤੀ ਜਿਹੜੇ ਘਰ ਨੇ ਉਹ ਵਿੱਚ ਲੈ ਗਏ ਨੇ। ਇਹਦੇ ਵਿੱਚ ਮੈਂ ਇੱਕ ਹੋਰ ਨਵੀਂ ਚੀਜ਼ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜੇ ਕਿਸੇ ਗਰੀਬ ਦਾ ਘਰ ਪੈ ਰਿਹਾ, ਉਹਦੇ ਕੋਲ ਨਰੇਗਾ ਦਾ ਕਾਰਡ ਹੈ, ਉਹ ਨਰੇਗਾ ਦਾ ਮੈਂਬਰ ਹੈ, ਤਾਂ ਉਹ ਆਪਦੇ ਘਰ ਦੇ ਵਿੱਚ ਆਪਦਾ ਘਰ ਪਾਉਣ ਵੇਲੇ ਹੀ ਜਦੋਂ ਕੰਮ ਕਰੂਗਾ, ਉਹਨੂੰ ਨੱਬੇ ਦਿਹਾੜੀਆਂ ਦਾ ਇਕੱਤੀ ਹਜ਼ਾਰ ਇੱਕ ਸੌ ਚਾਲੀ ਰੁਪਈਏ ਉਹਨੂੰ ਵੀ ਮਿਲਣਗੇ ਆਪਦਾ ਘਰ ਪਾਉਣ ਦੇ ਦਿਹਾੜੀ ਦੇ। ਉਹ ਆਪਣੇ ਘਰੇ ਹੀ ਕੰਮ ਕਰੇ, ਉਹ ਆਪਣੇ ਘਰ ਦੀਆਂ ਹੀ ਇੱਟਾਂ, ਆਪਦੇ ਘਰ ਦੇ ਹੀ ਮਸਾਲਾ ਦੋ ਇੱਕ ਦਾ ਤਿੰਨ ਇੱਕ ਦਾ ਤਿਆਰ ਕਰੇ, ਮਿਸਤਰੀ ਲੱਗੇ ਹੋਏ ਨੇ, ਆਪਦੇ ਘਰੇ ਕੰਮ ਕਰੇ ਤਾਂ ਉਹਦੀ ਦਿਹਾੜੀ ਜਿਹੜੀ ਹੈ ਰਜਿਸਟਰ 'ਚ ਲਿਖੀ ਜਾਊਗੀ। ਘੱਟੋ ਘੱਟ ਨੱਬੇ ਦਿਹਾੜੀਆਂ ਦਾ ਅਸੀਂ ਉਸ ਪਰਿਵਾਰ ਦੇ ਜਿੰਨੇ ਵੀ ਮਨਰੇਗਾ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਅਸੀਂ, ਡੀਸੀ ਸਾਹਿਬ ਇਹ ਮੇਕ ਸ਼ੋਰ ਕਰ ਲਿਓ, ਇਹ ਨਵੀਂ ਸਕੀਮ ਹੈ, ਕਈ ਵਾਰੀ ਲੋਕਾਂ ਨੂੰ ਪਤਾ ਨਹੀਂ ਹੈਗਾ, ਕਿਉਂਕਿ ਕੱਲਾ ਨਰੇਗਾ ਨੂੰ ਇਹੀ ਸਮਝਿਆ ਜਾਂਦਾ ਇੱਧਰਲੇ ਪਾਸੇ ਵਾਲੇ ਭੜੀਂ ਜਾਂ ਰੇਤਾ ਚੱਕ ਕੇ ਇੱਧਰ ਧਰ ਦੋ, ਅਗਲੀ ਵਾਰੀ ਉੱਧਰਲਾ ਇੱਧਰ ਧਰ ਦੋ, ਵਾਲਾ ਹੀ ਹੁੰਦਾ, ਹੋਰ ਤਾਂ ਕੁਝ ਹੁੰਦਾ ਨਹੀਂ। ਚ ਸੋ ਇਹ ਕੰਮਾਂ ਦੇ ਵਾਸਤੇ ਵੀ ਨਰੇਗਾ ਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ, ਤੁਸੀਂ ਆਪਣੇ ਘਰੇ ਵੀ ਕੰਮ ਕਰ ਸਕਦੇ ਹੋ।
ਤੁਸੀਂ ਆਪਣੇ ਘਰ ਦੀ ਦਿਹਾੜੀ ਨੂੰ ਵੀ ਉਹਨੂੰ ਰਜਿਸਟਰ ਦੇ ਵਿੱਚ ਪਾ ਕੇ ਤੁਸੀਂ ਇਹ ਦੇਣਾ ਹੈ। ਸੋ ਇਸ ਕਰਕੇ ਨਾਲ ਨਾਲ ਗੈਸ ਸਿਲੰਡਰ ਵਾਸਤੇ, ਨਾਲ ਨਾਲ ਉਥੇ ਬਾਥਰੂਮ ਵਾਸਤੇ ਉਹ ਅਲੱਗ ਪੈਸੇ ਨੇ ਜੀ। ਬਾਰਾਂ ਹਜ਼ਾਰ ਰੁਪਈਆ ਹਰ ਘਰ ਦੇ ਵਿੱਚ ਬਾਥਰੂਮ ਵਾਸਤੇ ਅਲੱਗ ਹੈ। ਕੈਟਲ ਸ਼ੈੱਡ, ਪਸ਼ੂਆਂ ਦਾ ਬਾੜਾ ਕਹਿ ਦਿੰਦੇ, ਉਹਦੇ ਵਾਸਤੇ ਅਲੱਗ ਨੇ। ਸੋ ਅਸੀਂ ਸਾਰੀਆਂ ਸਕੀਮਾਂ ਜਿਹੜੀਆਂ ਨੇ, ਤਿੰਨ ਸੌ ਛਿਆਲੀ ਰੁਪਏ ਦਿਹਾੜੀ ਦੇ ਹਿਸਾਬ ਨਾਲ ਨੱਬੇ ਦਿਹਾੜੀਆਂ ਦੇ ਇਕੱਤੀ ਹਜ਼ਾਰ ਇੱਕ ਸੌ ਚਾਲੀ ਰੁਪਏ ਆਪਦੇ ਘਰੇ ਆਪ ਘਰੇ ਕੰਮ ਕਰਨ ਦੇ ਪੈਸੇ, ਉਹ ਵੀ ਵਿੱਚ ਐਡ ਹੋਣਗੇ ਜੀ। ਇੱਕ ਲੱਖ ਵੀਹ ਹਜ਼ਾਰ ਤੋਂ ਅੱਡ ਨੇ। ਇੱਥੇ ਬੀਜੇਪੀ ਵਾਲੇ ਵੀ ਆਏ ਹੋਣੇ ਦੋ ਚਾਰ, ਮੈਂ ਉਹਨਾਂ ਨੂੰ ਬੇਨਤੀ ਕਰਦਾ ਜੇ ਪ੍ਰਧਾਨ ਮੰਤਰੀ ਨੂੰ ਕੋਈ ਸੁਨੇਹਾ ਮੇਰਾ ਪਹੁੰਚਾ ਦਿਓ ਕਿ ਜਿਹੜਾ ਸੋਲਾਂ ਸੌ ਕਰੋੜ ਰੁਪਏ ਕਹਿ ਕੇ ਗਏ ਸੀ, ਉਹ ਚੋਂ ਇੱਕ ਰੁਪਈਆ ਤਾਂ ਦੇ ਦਿਓ। ਪਹਿਲਾਂ ਪਹਿਲਾਂ ਇੱਕ ਰੁਪਈਆ ਹੀ ਜਾਰੀ ਕਰ ਦਿਓ, ਚਲੋ ਬਾਅਦ ਚ ਦੇਖ ਲਾਂਗੇ। ਇਹ ਇਹ ਉਹਨਾਂ ਦੀ ਪੰਜਾਬ ਪ੍ਰਤੀ ਸੋਚ ਦਰਸਾਉਂਦੀ ਹੈ ਜੀ ਕਿ ਕਦੇ ਸੰਕਟ ਵੇਲੇ ਕੰਮ ਨਹੀਂ ਆਏ, ਚਲੋ ਸੰਕਟ ਵੇਲੇ ਪੰਜਾਬੀ ਆਪ ਆਪ ਦਾ ਪ੍ਰਬੰਧ ਕਰ ਲੈਣਗੇ, ਘੱਟੋ ਘੱਟ ਸਾਡੀਆਂ ਕੁਰਬਾਨੀਆਂ ਵਾਲੇ ਦਿਨ ਤਾਂ ਆ ਜਾਂਦੇ। ਅਸੀਂ ਉੱਥੇ ਸਾਰੇ ਇਹਨਾਂ ਨੂੰ ਬੁਲਾ ਬੁਲਾਵਾ ਭੇਜਿਆ ਕਿ ਆ ਜਾਓ, ਕੋਈ ਨਹੀਂ ਆਇਆ ਬੀਜੇਪੀ ਵਾਲਾ, ਨਾ ਕੋਈ ਆਉਣ ਦਿੱਤਾ ਉਹਨਾਂ ਨੇ। ਅਸੀਂ ਉਹਨਾਂ ਉਹਨਾਂ ਪਿੱਛੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਉਹ ਆਪ ਆਏ ਹੀ ਨਹੀਂ। ਕੋਈ ਗੱਲ ਨਹੀਂ, ਪਰਮਾਤਮਾ ਹੈ। ਮੈਨੂੰ ਕਿਸੇ ਬੰਦੇ ਨੇ ਫੋਨ ਕਰਕੇ ਕਿਹਾ, ਕਹਿੰਦੇ ਆਏ ਨਹੀਂ। ਮੈਂ ਕਿਹਾ ਨਾ। ਕਹਿੰਦਾ ਪਰਮਾਤਮਾ ਹਰੇਕ ਨੂੰ ਇਹ ਵਡਭਾਗ ਨਹੀਂ ਦਿੰਦਾ ਸੇਵਾ ਕਰਨ ਦੇ, ਇਹ ਕਿਸੇ ਕਿਸੇ ਤੋਂ ਹੀ ਕੰਮ ਲੈਂਦਾ, ਉਹਨਾਂ ਦੀ ਕਿਸਮਤ 'ਚ ਹੈ ਨਹੀਂ ਸੀ। ਮੈਂ ਤਾਂ ਇਹੀ ਕਹਿ ਸਕਦਾ, ਹੋਰ ਮੈਂ ਕੀ ਕਹਿ ਸਕਦਾ ਹੁਣ। ਪਰ ਦੇਸ਼ ਦਾ ਹਿੱਸਾ ਹੈ ਪੰਜਾਬ। ਆ ਹੜ੍ਹਾਂ ਦੇ ਬਾਵਜੂਦ ਜਦੋਂ ਪੰਜ ਲੱਖ ਏਕੜ ਸਾਡਾ ਬਰਬਾਦ ਹੋ ਗਿਆ ਫਸਲਾਂ, ਦਰਿਆ ਸਾਡੀਆਂ ਜ਼ਮੀਨਾਂ ਹੀ ਲੈ ਗਿਆ ਰੋੜ ਕੇ, ਇਹਦੇ ਬਾਵਜੂਦ ਵੀ ਡੇਢ ਸੌ ਲੱਖ ਮੀਟ੍ਰਿਕ ਟਨ ਚੌਲ ਅਸੀਂ ਫੂਡ ਬਾਉਲ ਦੇ ਵਿੱਚ ਹੀ ਭਾਰਤ ਨੂੰ ਦੇ ਰਹੇ ਹਾਂ ਜੀ। ਡੇਢ ਸੌ ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ, ਸਵਾ ਸੌ ਲੱਖ ਮੀਟ੍ਰਿਕ ਟਨ। ਅਸੀਂ ਇੰਨੇ ਸੰਕਟਾਂ ਦੇ ਬਾਵਜੂਦ ਵੀ ਦੇਸ਼ ਦਾ ਢਿੱਡ ਭਰ ਰਹੇ ਹਾਂ। ਨੱਬੇ ਪਰਸੈਂਟ ਸਾਡੀਆਂ ਕੁਰਬਾਨੀਆਂ ਔਰ ਉਹ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਫੇਰ ਕੁਰਬਾਨੀਆਂ ਲਈ ਖੜੇ ਹਾਂ। ਕਦੇ ਸਾਡਾ ਚੰਡੀਗੜ੍ਹ ਦੇ ਹਮਲਾ ਕਰ ਦਿੰਦੇ ਆ, ਕਦੇ ਸਾਡੀ ਯੂਨੀਵਰਸਿਟੀ ਕਹਿੰਦੇ ਸਾਨੂੰ ਦੇ ਦਿਓ, ਕਦੇ ਕਹਿੰਦੇ ਬੀਬੀਐਮਬੀ ਸਾਡੀ ਹੈ, ਕਦੇ ਕਹਿੰਦੇ ਛੱਬੀ ਜਨਵਰੀ ਪੰਦਰਾਂ ਅਗਸਤ ਤੇ ਤੁਹਾਡੀ ਝਾਕੀ ਨਹੀਂ ਦਿਖਾਉਣੀ ਪੰਜਾਬ ਦੀ। ਮੈਂ ਹੈਰਾਨ ਆ ਵੀ ਕਾਹਦਾ ਦੁਸ਼ਮਣੀ ਕਾਹਦੀ ਹੈ ਸਾਡੇ ਪੰਜਾਬੀਆਂ ਨਾਲ? ਵੋਟਾਂ ਹੀ ਨਹੀਂ ਪਾਉਂਦੇ ਨਾ, ਹੋਰ ਕੀ ਹੈ? ਨਹੀਂ ਪਾਉਂਦੇ, ਇਹ 'ਚ ਕਿਹੜੀ ਗੱਲ ਹੈ? ਉਹ ਗੁਲਦਸਤਾ, ਮੈਂ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ, ਖਾਸ ਤੌਰ ਤੇ ਬੀਜੇਪੀ ਵਾਲਿਆਂ ਨੂੰ, ਕਿ ਗੁਲਦਸਤਾ ਉਹੀ ਵਧੀਆ ਲੱਗਦਾ ਜਿਹਦੇ ਚ ਹਰੇਕ ਰੰਗ ਦਾ ਫੁੱਲ ਹੋਵੇ, ਹਰੇਕ ਸੁਗੰਧ ਦਾ ਫੁੱਲ ਹੋਵੇ। ਤੁਸੀਂ ਚਾਹੁੰਦੇ ਹੋ ਗੁਲਦਸਤੇ 'ਚ ਇੱਕੋ ਹੀ ਰੰਗ ਦੇ ਫੁੱਲ ਹੋਣ, ਇਹ ਚੱਲਣਾ ਨਹੀਂ। ਪੰਜਾਬ ਦਾ ਰੰਗ ਹਮੇਸ਼ਾ ਅਲੱਗ ਰਿਹਾ, ਪੰਜਾਬ ਦੀ ਸੁਗੰਧ ਹਮੇਸ਼ਾ ਅਲੱਗ ਰਹੀ ਹੈ, ਰਹੂਗੀ।